ਆਪਣੀ ਇਹ ਵੀਡੀਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਜਿੰਨੀਆਂ ਮਸ਼ੀਨਰੀ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਆ, ਮਸ਼ੀਨਰੀਆਂ ਵੀ ਤੁਹਾਨੂੰ ਪਸੰਦ ਆਉਣਗੀਆਂ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ, ਮਕਾਨ ਹੈ, ਕਿਸੇ ਵੀ ਏਰੀਆ 'ਚ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹਰੇ ਜਿਹੇ ਅੱਖਰਾਂ 'ਚ, ਆਪਣੇ ਕੋਲੇ ਭੇਜ ਦਿਓ ਤੇ ਫਰੀ 'ਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਆਈ ਟੈਨ ਮੈਗਨਾ ਆਪਣੇ ਕੋਲੇ ਪਹੁੰਚੀ ਆ, ਦੋ ਹਜ਼ਾਰ ਅੱਠ ਮਾਡਲ ਜੀ। ਪਾਸਿੰਗ ਗੱਡੀ ਦੀ ਰੀਨਿਊ ਹੋਈ ਹੈ ਦੋ ਹਜ਼ਾਰ ਅਠਾਈ ਤੱਕ। ਗੋਲਡਨ ਕਲਰ 'ਚ ਗੱਡੀ ਆ, ਪੰਜਾਬ ਨੰਬਰ ਹੈ ਜੀ। ਤੇ ਗੱਡੀ ਕੁੱਲ ਆਪਾਂ ਨੂੰ ਬਹੁਤ ਵਧੀਆ ਰੇਟ 'ਚ ਮਿਲੂਗੀ, ਇੱਕ ਸੱਠ 'ਚ ਕੁੱਲ ਡਿਮਾਂਡ ਇੱਕ ਵਾਰੀ ਆਪਾਂ ਨੂੰ ਪਹੁੰਚੀ ਆ ਤੇ ਮਾਲਕ ਕਹਿੰਦੇ ਆ ਵੀ ਰੇਟ ਉੱਪਰ ਨੀਚੇ ਹੋ ਜਾਊਗਾ। ਘਰੇ ਰੱਖੀ ਹੋਈ ਆ ਗੱਡੀ, ਗੋਨਿਆਣਾ ਮੰਡੀ ਮਾਲਕ ਦਾ ਏਰੀਆ, ਬਠਿੰਡੇ ਲਾਗੇ ਪੈ ਜਾਂਦਾ। ਜਾ ਕੇ ਦੇਖਣੀ ਆ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਨਵੇਂ ਟਾਇਰ ਨੇ ਬਿਲਕੁਲ ਫਰੈਸ਼, ਕੰਡੀਸ਼ਨ ਪੂਰੀ ਵਧੀਆ ਤੇ ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਕਿਸੇ ਨੇ ਜਾ ਕੇ ਦੇਖਣੀ, ਇੰਜਣ ਗੇਅਰ ਦੇਖਣਾ, ਅੰਦਰੋਂ ਦੇਖਣੀ ਹੈ, ਬਾਹਰੋਂ ਦੇਖਣੀ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਮਾਲਕ ਦੇ ਘਰੇ ਗੱਡੀ ਖੜੀ ਆ, ਮਾਲਕ ਦੀ ਪਰਸਨਲ ਘਰ ਦੀ ਗੱਡੀ ਹੈਗੀ। ਤੇ ਜਿਹੜੀ ਗੱਡੀ ਘਰੇ ਹੋਵੇ ਜੀ, ਘਰ ਲਈ ਵਰਤੀ ਹੋਵੇ, ਉਹ ਗੱਡੀ ਤਾਂ ਪੂਰੀ ਵਧੀਆ ਹੀ ਹੁੰਦੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਜੀ। ਬਾਕੀ ਗੱਡੀ ਘਰੇ ਖੜੀ ਆ, ਟਰਾਈ ਲੈ ਲਿਓ ਜਾ ਕੇ ਤੇ ਮੌਕੇ ਤੇ ਗੱਲਬਾਤ ਹੋ ਜਾਊਗਾ ਰੇਟ ਦਾ। ਤੇ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਨੱਬੇ ਪੰਜ ਸੌ ਪੈਂਹਠ ਇੱਕੀ ਇੱਕ ਤਰਤਾਲੀ। ਸੈਕਿੰਡ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੀ, ਸਵਿਫਟ ਡਿਜ਼ਾਇਰ, ਗੱਡੀ ਪੰਜਾਬ ਨੰਬਰ ਹੈ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਜੀ, ਸੈਕਿੰਡ ਓਨਰ ਹੈ, ਇੰਜਣ ਗੇਅਰ ਪੂਰਾ ਵਧੀਆ ਜੀ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਟਾਇਰ ਆਪਾਂ ਨੂੰ ਸੱਤਰ ਤੋਂ ਪਚੱਤਰ ਪੈਸੇ ਮਿਲ ਜਾਣਗੇ। ਨੰਬਰ ਪਲੇਟਾਂ ਸਰਕਾਰੀ ਨੇ, ਘਰ ਦੀ ਗੱਡੀ ਹੈ ਜੀ, ਅਭੀ ਸੈਕਿੰਡ ਓਨਰ ਹੈ ਤੇ ਬਠਿੰਡੇ ਲਾਗੇ ਇਹ ਗੱਡੀ ਖੜੀ ਹੈ ਜੀ। ਆ ਵੀ ਬਠਿੰਡੇ ਲਾਗੇ ਖੜੀ ਆ, ਪਿਛਲੀ ਗੱਡੀ ਵੀ ਬਠਿੰਡੇ ਲਾਗੇ ਆ ਜੀ। ਰੇਟ ਮਾਲਕ ਵੱਲੋਂ ਆਪਣੇ ਕੋਲੇ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਿਆ ਪਹੁੰਚਿਆਗਾ। ਮਾਲਕ ਕਹਿੰਦੇ ਆ ਵੀ ਰੇਟ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਇੱਕ ਲੱਖ ਤੇ ਅੱਸੀ ਹਜ਼ਾਰ ਰੁਪਿਆ ਇੱਕ ਵਾਰੀ ਡਿਮਾਂਡ ਹੈ। ਦੋ ਹਜ਼ਾਰ ਨੌ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਆ, ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਤੇ ਮਾਲਕ ਕਹਿੰਦੇ ਆ ਜਦੋਂ ਗੱਡੀ ਨੂੰ ਇੱਕ ਵਾਰੀ ਦੇਖੋਗੇ, ਦੇਖਣ ਸਾਰ ਪਸੰਦ ਗੱਡੀ ਆ ਜਾਊਗੀ, ਕਿਉਂਕਿ ਮਾਲਕ ਨੇ ਵਧੀਆ ਰੱਖੀ ਹੋਈ ਆ ਗੱਡੀ, ਪੂਰੀ ਸੰਭਾਈ ਦੇ ਵਿੱਚ ਰੱਖੀ ਹੋਈ ਹੈ ਜੀ। ਬਾਕੀ ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ, ਅਠਾਨਵੇਂ ਸੱਤ ਸੌ ਇਕਹੱਤਰ ਅਠਾਰਾਂ ਦੋ ਸੌ ਉਨਾਸੀ।
ਤੇ ਨੰਬਰ ਤਿੰਨ ਤੇ ਆਪਣੇ ਕੋਲੇ ਇੱਕ ਵੀਟ ਗੱਡੀ ਪਹੁੰਚੀ ਆ ਜੀ, ਕਾਲੇ ਰੰਗ ਦੀ ਵੀਟ ਗੱਡੀ ਹੈ, ਕੰਡੀਸ਼ਨ ਪੂਰੀ ਵਧੀਆ ਜੀ, ਪੂਰੇ ਚੌੜੇ ਟਾਇਰ ਮਾਲਕ ਨੇ ਪਵਾ ਰੱਖਿਆ, ਪੂਰੀ ਮੋਡੀਫਾਈ ਕਰਵਾਈ ਹੋਈ ਹੈ, ਅੰਦਰੋਂ ਸੀਟ ਕਵਰ ਚੜੇ ਹੋਏ ਨੇ, ਮੈਟਿੰਗ ਵਧੀਆ ਹੋਈ ਹੈ ਤੇ ਨਵੇਂ ਟਾਇਰਾਂ 'ਚ ਕੰਡੀਸ਼ਨ ਪੂਰੀ ਵਧੀਆ, ਸੀ ਐਨ ਜੀ ਪਾਸ ਹੈ ਜੀ। ਤੇ ਮਾਡਲ ਆਪਾਂ ਨੂੰ ਦੋ ਹਜ਼ਾਰ ਦਸ ਮਿਲੂਗਾ। ਗੱਡੀ ਅੰਦਰੋਂ ਪੂਰੀ ਵਧੀਆ, ਮਿਊਜ਼ਿਕ ਸਿਸਟਮ ਪੂਰਾ ਵਧੀਆ, ਇੰਜਣ ਗੇਅਰ ਪੂਰਾ ਵਧੀਆ, ਬੰਪਰ ਵਗੈਰਾ ਬਹੁਤ ਵਧੀਆ ਪਏ ਨੇ। ਤੇ ਕਿਸੇ ਨੇ ਜਾ ਕੇ ਜੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਵੀ ਸਕਦੇ ਹੋ, ਕਿਸੇ ਨੇ ਚਲਾ ਕੇ ਜੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਗੱਡੀ ਪੂਰੀ ਸੋਹਣੀ ਹੈ ਜੀ, ਬਾਕੀ ਤੁਸੀਂ ਜਾ ਕੇ ਦੇਖ ਲਓ, ਗੱਲਬਾਤ ਜਿਹੜੀ ਵੀ ਕਰਨੀ ਹੋਵੇ ਤੁਸੀਂ ਮਾਲਕ ਨਾਲ ਆਪੇ ਕਰ ਲਿਓ। ਬਾਕੀ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਬਾਕੀ ਜਾਣਕਾਰੀ ਦੀ ਆਪਾਂ ਪੂਰੀ ਗੱਲ ਕਰ ਹੀ ਲਈ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਗੱਡੀ ਆਪਣੇ ਕੋਲੇ ਇੱਕ ਦਸ ਦੀ ਡਿਮਾਂਡ ਦੇ ਵਿੱਚ ਪਹੁੰਚੀ ਆ, ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ। ਕਿਸੇ ਨੇ ਦੇਖਣੀ ਆ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਨਵੇਂ ਟਾਇਰ ਨੇ, ਸੀ ਐਨ ਜੀ ਤੇ ਗੱਡੀ ਆ, ਦਸ ਮਾਡਲ ਹੈ। ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆ ਤਿਰਾਸੀ ਛੇ ਸੌ ਛੇ ਜ਼ੀਰੋ ਸਤਾਰਾਂ ਬਾਨਵੇਂ। ਜਿਹੜੀ ਵੀ ਗੱਲ ਕਰਨੀ ਹੈ ਤੁਸੀਂ ਮਾਲਕ ਨਾਲ ਆਪੇ ਕਰ ਲਿਓ ਜੀ। ਤੇ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਹੁਣ WhatsApp number ਲਾਜ਼ਮੀ ਨੋਟ ਕਰ ਲਓ। ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ, ਕੋਠੀ ਹੈ, ਘਰ ਹੈ, ਮਕਾਨ, ਗੱਡੀ, ਮੋਟਰਸਾਈਕਲ, ਛੋਟਾ ਹਾਥੀ, ਵੱਡਾ ਹਾਥੀ, ਕੁਛ ਵੀ ਹੈ ਚਾਹੇ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ ਹੈ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਆਪਣੇ ਕੋਲ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ ਆਪਣੇ WhatsApp number ਤੇ ਭੇਜ ਦਿਓ। WhatsApp number ਤੁਹਾਨੂੰ ਮਿਲ ਗਿਆ ਹੋਊਗਾ ਤੇ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਭੇਜੋ ਆਪਣੇ ਕੋਲੇ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ ਤੇ ਪਸੰਦ ਤੁਹਾਨੂੰ ਆ ਰਹੀ ਹੈ ਵੀਡੀਓ ਤਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਪਹਿਲੀ ਵਾਰ ਪਹੁੰਚੇ ਹੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਇੱਕ ਮੋਟਰਸਾਈਕਲ ਦੇਖੋ ਜੀ, ਆਪਣੇ ਕੋਲੇ ਫਰਵਰੀ ਮਹੀਨੇ 'ਚ ਦੋ ਹਜ਼ਾਰ ਬਾਈ ਮਾਡਲ ਮੋਟਰਸਾਈਕਲ ਪਹੁੰਚੇਗਾ ਬੁਲਟ। ਤੇ ਡਿਮਾਂਡ ਬੁਲਟ ਦੀ ਆਪਣੇ ਕੋਲੇ ਆਉਂਦੀ ਰਹਿੰਦੀ ਹੈ, ਤੁਹਾਨੂੰ ਪਤਾ ਹੀ ਹੈ ਜੀ। ਰਜਿਸਟ੍ਰੇਸ਼ਨ ਅੰਮ੍ਰਿਤਸਰ ਵਿੱਚ ਹੋਏਗਾ ਤੇ ਇੰਸ਼ੋਰੈਂਸ ਦੋ ਹਜ਼ਾਰ ਸਤਾਈ ਤੱਕ ਆਪਾਂ ਨੂੰ ਮਿਲੂਗਾ ਤੇ ਵੈਲਿਡ ਦੋ ਹਜ਼ਾਰ ਸੈਂਤੀ ਤੱਕ ਹੈ ਜੀ। ਕੰਡੀਸ਼ਨ ਪੂਰੀ ਵਧੀਆ ਜੀ, ਫਰੰਟ ਡਿਸਕ ਆਪਾਂ ਨੂੰ ਮਿਲੂਗੀ, ਠੀਕ ਹੈ ਜੀ, ਬ੍ਰੇਕ ਵਾਸਤੇ। ਤੇ ਟੋਟਲ ਚੌਵੀ ਸੌ ਪੈਂਹਠ ਕਿਲੋਮੀਟਰ ਹਲੇ ਇਹਨਾਂ ਨੇ ਚਲਾਇਆਗਾ। ਤੇ ਆਪ ਜਿਹੜੇ ਮਾਲਕ ਨੇ ਉਹ ਆਰਮੀ ਦੇ ਵਿੱਚ ਨੇ ਤੇ ਮਾੜਾ ਮੋਟਾ ਚੱਲਿਆਗਾ, ਕੋਈ ਪੈਸਾ ਟਕਾ ਨਹੀਂ ਭਾਲਦਾ, ਵਧੀਆ ਮਾਲਕ ਨੇ ਰੱਖਿਆ ਹੋਇਆ। ਤੇ ਬਿਆਸ ਇਹਨਾਂ ਨੂੰ ਏਰੀਆ ਲੱਗਦਾ ਤੇ ਡਿਸਟ੍ਰਿਕਟ ਲੱਗਦੀ ਆ ਅੰਮ੍ਰਿਤਸਰ। ਜਾ ਕੇ ਤੁਸੀਂ ਦੇਖਣਾ ਜੇ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਰੇਟ ਜਿਹੜਾ ਆਪਣੇ ਕੋਲੇ ਲਾ ਕੇ ਭੇਜਿਆ ਇੱਕ ਲੱਖ ਬਿਆਸੀ ਹਜ਼ਾਰ ਰੁਪਏ ਲਾ ਕੇ ਭੇਜਿਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਰੇਟ ਕਰ ਲਾਂਗੇ, ਇੱਕ ਵਾਰੀ ਇੱਕ ਵਾਰੀ ਆਹ ਡਿਮਾਂਡ ਹੈ ਇੱਕ ਬਿਆਸੀ। ਬਿਲਕੁਲ ਨਵਾਂ ਜੀ, ਫਰੈਸ਼। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ, ਮੈਨੂੰ ਦੱਸਣ ਦੀ ਲੋੜ ਹੀ ਹੈ ਨਹੀਂ ਕਿਉਂਕਿ ਫੋਟੋਆਂ 'ਚ ਸਾਰਾ ਕੁਝ ਦਿਖ ਹੀ ਰਿਹਾ ਜੀ। ਨੰਬਰ ਉਨਾਨਵੇਂ ਛੇ ਸੌ ਉਨਾਨਵੇਂ ਚਾਲੀ ਜ਼ੀਰੋ ਉਣਹੱਤਰ। ਗੱਲਬਾਤ ਜਿਹੜੀ ਵੀ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ ਜੀ। ਤੇ ਹੁਣ ਆਪਾਂ ਇੱਕ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਵਧੀਆ ਰੇਟ 'ਚ ਆਪਣੇ ਕੋਲੇ ਗੱਡੀ ਪਹੁੰਚੀ ਹੈ ਜੀ। ਗੱਡੀ ਹੈ ਜੀ ਫੋਰਸ ਤੇ ਕੰਡੀਸ਼ਨ ਗੱਡੀ ਦੀ ਪੂਰੀ ਵਧੀਆ ਤੇ ਜਮਾਂ ਇੱਕ ਤਰ੍ਹਾਂ ਦੀ ਆਪਾਂ ਨਵੀਂ ਕੰਡੀਸ਼ਨ ਦੀ ਗੱਡੀ ਕਹਿ ਸਕਦੇ ਹਾਂ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰ ਆਪਾਂ ਨੂੰ ਐਲ ਸੀ ਡੀ ਵਗੈਰਾ ਮਿਲ ਚੁੱਕੀ ਹੈ। ਸੀਟ ਕਵਰ ਵਧੀਆ ਚੜੇ ਹੋਏ ਨੇ, ਨਵੇਂ ਤਾਂ ਨਹੀਂ ਹੈਗੇ, ਚੜੇ ਹੋਏ ਆ, ਵਧੀਆ ਕੰਡੀਸ਼ਨ 'ਚ ਪਏ ਨੇ। ਬਾਕੀ ਸਾਰਾ ਕੁਝ ਵਧੀਆ, ਇੰਜਣ ਉਂਜਣ ਪੂਰਾ ਵਧੀਆ ਪਿਆਗਾ। ਤੇ ਫੋਰਸ ਗੱਡੀ ਆ ਜੀ ਆਹ, ਚੰਡੀਗੜ੍ਹ ਨੰਬਰ ਹੈ। ਰੇਟ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਜਿਹੜਾ ਰੇਟ ਇੱਕ ਲੱਖ ਨੜਿਨਵੇਂ ਹਜ਼ਾਰ ਪੰਜ ਸੌ ਰੁਪਿਆ ਲਾ ਕੇ ਭੇਜੇਗਾ। ਤੇ ਟਾਇਰ ਆਪਾਂ ਨੂੰ ਅੱਸੀ ਤੋਂ ਪਚਾਸੀ ਪੈਸੇ ਮਿਲ ਜਾਣਗੇ, ਬੈਟਰੀ ਜਮਾ ਨਵੀਂ ਹੈ ਜੀ, ਮਾਡਲ ਦੋ ਹਜ਼ਾਰ ਬਾਰਾਂ ਗੱਡੀ। ਤੇ ਵੇਚਣੀ ਗੱਡੀ ਤਾਂ ਇਹਨਾਂ ਨੇ ਕਿਉਂਕਿ ਜਿਹੜੇ ਮਾਲਕ ਆਪ ਨੇ ਉਹਨਾਂ ਦੇ ਜਿਹੜੇ ਜਵਾਕ ਨੇ ਬਾਹਰ ਰਹਿੰਦੇ ਆ ਜੀ, ਤੇ ਜਿਹੜੇ ਮਾਲਕ ਨੇ ਆਪ ਹੁਣ ਤੇ ਉਹਨਾਂ ਦਾ ਵੀ ਬਾਹਰ ਦਾ ਵੀਜ਼ਾ ਲੱਗ ਗਿਆ, ਹੁਣ ਉਹਨਾਂ ਨੇ ਵੀ ਜਵਾਕਾਂ ਕੋਲੇ ਜਾਣਾ, ਤਾਂ ਕਰਕੇ ਗੱਡੀ ਮਾਲਕ ਸੇਲ ਕਰ ਰਹੇ ਨੇ। ਗੱਡੀ ਦਾ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਵਧੀਆ ਗੱਡੀ ਆ ਜੀ, ਵਧੀਆ ਕੰਡੀਸ਼ਨ ਹੈ, ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣੀ ਹੈ। ਤੇ ਵਧੀਆ ਗੱਡੀ ਹੈ ਜੀ, ਸੋਹਣੀ ਗੱਡੀ ਹੈ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਜੀ, ਨੰਬਰ ਹੈ ਚੁਰਾਨਵੇਂ ਸੱਤ ਸੌ ਬਿਆਸੀ ਬਾਰਾਂ ਤਿੰਨ ਸੌ ਉਨਾਸੀ, ਗੱਲਬਾਤ ਕਰ ਲਿਓ। ਤੇ ਹੁਣ ਆਪਾਂ ਮਾਰੂਤੀ ਅੱਠ ਸੌ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲੇ ਗੱਡੀ ਪਹੁੰਚੀ ਆ ਉੱਨੀ ਸੌ ਨੜਿਨਵੇਂ ਮਾਡਲ, ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਟਾਇਰ ਬਹੁਤ ਵਧੀਆ ਨੇ, ਨਵੇਂ ਵਾਂਗੂ ਪਏ ਨੇ ਤੇ ਵਧੀਆ ਗੱਡੀ ਆ। ਪਚਵੰਜਾ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ, ਮੌਕੇ ਤੇ ਘਾਟਾ ਵਾਧਾ ਕਰ ਲੈਣਗੇ ਜੀ। ਰਾਏਕੋਟ ਇਹਨਾਂ ਦਾ ਏਰੀਆ, ਸਾਰਾ ਕੁਝ ਵਧੀਆ ਗਾ, ਅੰਦਰੋਂ ਪੂਰੀ ਵਧੀਆ। ਤੇ ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ ਜੀ ਚੁਰਾਸੀ ਤਿੰਨ ਸੌ ਅਠੱਤਰ ਅਠੱਤਰ ਜ਼ੀਰੋ ਉਨਾਨਵੇਂ। ਗੱਲਬਾਤ ਜਿਹੜੀ ਵੀ ਕਰਨੀ ਹੋਵੇ ਆਪੇ ਕਰ ਲਿਓ ਜੀ। ਸਾਰੀਆਂ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ। ਪੂਰੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਕਮੈਂਟ ਕਰਕੇ ਜੀ। ਤੇ ਸਾਰਾ ਕੁਝ ਤੁਸੀਂ ਦੇਖ ਲਿਆ, ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ। ਤੇ ਮਿਲਦੇ ਹਾਂ ਜਲਦੀ। ਜੇ ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਆਪਣੇ WhatsApp number ਤੇ ਭੇਜੋ, ਨੰਬਰ ਆਪਣਾ ਮਿਲ ਗਿਆ ਹੋਊਗਾ, ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਗਾ।